ਇਹ ਦੁਕਾਨਾਂ ਤੇ ਬੁਲਡੋਜ਼ਰ ਜੇ ਫਿਰੇਗਾ ਨਾ, ਪਹਿਲਾਂ ਇੱਥੇ ਲਾਸ਼ਾਂ ਦੇ ਢੇਰ ਲੱਗਣ। ਜੇ ਸਰਕਾਰ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਬੁਲਡੋਜ਼ਰ ਚਲਾ ਕੇ ਦੁਕਾਨਾਂ ਢਾਉਣੀਆਂ ਚਾਹੁੰਦੀ ਤੇ ਬੇਸ਼ੱਕ ਢਾਹ ਦੇਵੇ। ਵੇਖਦੇ ਆ ਕਿਹੜਾ ਆ ਕੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਬੁਲਡੋਜ਼ਰ ਚਲਾਉਂਦਾ। ਅਸੀਂ ਤਾਂ ਤਿਆਰ ਬੈਠੇ ਹਾਂ, ਅਸੀਂ ਤਾਂ ਮਰੇ ਪਏ ਹਾਂ।
ਜਿਵੇਂ ਕਿ
ਸਰਕਾਰ ਸਾਨੂੰ ਭੁੱਖਾ ਮਾਰਨਾ ਚਾਹੁੰਦੀ ਹੈ, ਵੀ ਭੁੱਖਾ ਮਰਨ ਨੂੰ ਤਾਂ ਵੈਸੇ ਮਰ ਜਾਂਗੇ ਅਸੀਂ।
ਇਹ ਪੰਜਾਬ ਸਰਕਾਰ ਭੁੱਲੀ ਬੈਠੀ ਹੈ ਵੀ ਵਪਾਰੀਆਂ ਨੂੰ ਜਦੋਂ ਮਰਜ਼ੀ ਦੱਬ ਲਾਂਗੇ। ਵਪਾਰੀ ਹੁਣ ਦੱਬਣ ਵਾਲਾ ਨਹੀਂ ਹੈਗਾ। ਸਾਨੂੰ ਕੋਈ ਡਰ ਨਹੀਂਗਾ। ਅਸੀਂ ਹਰ ਪਰਚੇ ਲਈ ਤਿਆਰ ਹਾਂ, ਅਸੀਂ ਹਰ ਬੰਬ ਲਈ ਤਿਆਰ ਹਾਂ, ਹਰ ਬਲਡੋਜ਼ਰ ਲਈ ਤਿਆਰ ਹਾਂ। ਆਣ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਦਿਖਾਵਾਂਗੇ ਵਪਾਰੀ ਕੀ ਚੀਜ਼ ਹੈ। ਵਪਾਰ ਗੌਰਮੈਂਟਾਂ ਚ ਚਲਾਉਂਦਾ ਹੈ, ਇਹ ਗੌਰਮੈਂਟ ਅਸੀਂ ਚਲਾਉਂਦੇ ਹਾਂ।
ਡਿਵੈਲਪਮੈਂਟ ਸਾਡੀਆਂ ਲਾਸ਼ਾਂ ਤੇ ਕਰਨੀ ਇਹਨਾਂ ਨੇ, ਸਾਡੇ ਰੋਜ਼ਗਾਰ ਤੇ ਡਿਵੈਲਪਮੈਂਟ ਕਰਨੀ ਇਹਨਾਂ ਨੇ। ਸਰਕਾਰ ਕਾਹਦੀ ਡਿਵੈਲਪਮੈਂਟ ਕਰਦੀ ਹੈ? ਪਬਲਿਕ ਦੀ ਡਿਵੈਲਪਮੈਂਟ ਹੈ। ਪਬਲਿਕ ਮਿਹਨਤ ਕਰਦੀ, ਪਬਲਿਕ ਦਾ ਪੈਸਾ, ਪਬਲਿਕ ਦਾ ਟੈਕਸ ਹੈ, ਪਬਲਿਕ ਦਾ ਪੈਸਾ, ਪਬਲਿਕ ਦੇ ਪੈਸੇ ਨਾਲ ਸਰਕਾਰਾਂ ਚੱਲਦੀਆਂ ਨੇ। ਸਰਕਾਰਾਂ ਪਬਲਿਕ ਨਾਲ ਚੱਲਦੀਆਂ ਨੇ, ਸਰਕਾਰਾਂ ਨਾਲ ਪਬਲਿਕ ਨਹੀਂ ਚੱਲਦੀ, ਪਬਲਿਕ ਦੇ ਨਾਲ ਸਰਕਾਰਾਂ ਚੱਲਦੀਆਂ ਨੇ। ਪਹਿਲਾਂ ਲੀਡਰ ਹੱਥ ਜੋੜਦੇ ਨੇ ਸਾਡੇ ਤੇ ਆ ਕੇ ਵੀ ਭਾਈ ਤੁਹਾਡੀ ਸੇਵਾ ਕਰਾਂਗੇ ਅਸੀਂ, ਤੁਸੀਂ ਸਾਨੂੰ ਵੋਟਾਂ ਪਾਓ। ਅੱਜ ਹੁਣ ਵੇਖੋ, ਜੇ ਅਸੀਂ ਵੋਟਾਂ ਪਾਈਆਂ ਨੇ ਤੇ ਸਾਨੂੰ ਹੱਥ ਜੋੜਨੇ ਪੈ ਰਹੇ ਨੇ, ਸਾਨੂੰ ਹੱਥ ਜੋੜਨੇ ਪੈ ਰਹੇ ਨੇ। ਅੱਜ ਵੋਟਾਂ ਪਾ ਪਾ ਕੇ ਅਸੀਂ ਹੱਥ ਜੋੜ ਰਹੇ ਹਾਂ, ਮਹਾਰਾਜ ਤੁਹਾਨੂੰ ਵੋਟਾਂ ਪਾਈਆਂ ਨੇ, ਸਾਡੇ ਤੇ ਜ਼ੁਲਮ ਨਾ ਕਰੋ, ਸਾਡੀ ਰੋਟੀ ਰੋਜੀ ਨਾ ਖੋਵੋ, ਸਾਨੂੰ ਬੇਰੁਜ਼ਗਾਰ ਨਾ ਕਰੋ। ਕਾਂ ਬੋਲਦੇ ਸੀ ਜਦੋਂ ਦੇ ਇੱਥੇ ਬੈਠੇ ਆ। ਅੱਜ ਇੱਥੇ ਰੌਣਕ ਤੇ ਮਾਰਕੀਟ ਬਣ ਗਈ, ਅੱਜ ਕਰੋੜਾਂ ਦੀ ਜਾਇਦਾਦ ਬਣ ਗਈ ਹੈ ਤੇ ਅੱਜ ਅਸੀਂ ਉੱਠ ਜਾਈਏ। ਕਰੋੜਾਂ ਦੀ ਜਾਇਦਾਦ ਬਣਾਈ ਕਿਹਨੇ ਹੈ? ਇਹ ਅੱਡਾ ਬਣਾਇਆ ਕਿਹਨੇ? ਕਰੋੜਾਂ ਦੀ ਜਾਇਦਾਦ ਬਣਾਈ ਕਿਹਨੇ? ਜੇ ਅਸੀਂ ਇੱਥੇ ਬੈਠੇ ਆ, ਅਸੀਂ ਰੌਣਕਾਂ ਲਾਈਆਂ, ਇੱਥੇ ਮਾਰਕੀਟ ਬਣੀ ਹੈ, ਤਾਂ ਹੀ ਇੱਥੇ ਰੌਣਕ, ਤਾਂ ਹੀ ਮੁੱਲ ਪਿਆ ਇਸ ਚੀਜ਼ ਦਾ। ਤੇ ਅੱਜ ਜੇ ਮੁੱਲ ਪੈ ਗਿਆ, ਸਰਕਾਰ ਕਹਿੰਦੀ ਮੁੱਲ ਵੱਟ ਕੇ ਤੇ ਅਸੀਂ ਪੈਸੇ ਵੱਟ ਲਈਏ। ਤੇ
ਜੀ ਅਸੀਂ ਦੋ ਹਜ਼ਾਰ ਤਿੰਨ ਤੋਂ ਪੁੱਡਾ ਤੋਂ ਦੁਕਾਨਾਂ ਲਈਆਂ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਸਰਕਾਰ ਵੇਲੇ ਇਹਨਾਂ ਨੇ ਪੁੱਡਾ ਨੂੰ ਥਾਂ ਦੇ ਦਿੱਤੀ, ਕੋਈ ਸਾਡੇ ਸਾਈਨ ਨਹੀਂ ਕਰਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਚਹਿਰੀਆਂ ਉੱਧਰ ਲੈ ਗਏ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤਾਈਂ ਇਸ ਮਹੀਨੇ ਅਠਾਰਾਂ ਤਰੀਕ ਨੂੰ ਸਾਨੂੰ ਨੋਟਿਸ ਹੁੰਦਾ ਤਾਂ ਵੀ ਦੋ ਦਿਨਾਂ ਦੇ ਵਿੱਚ ਵੀ ਦੁਕਾਨਾਂ ਖਾਲੀ ਕਰ ਦਿਓ। ਕੀ ਸਾਡੇ ਕੋਲ ਝੁੱਗੀ ਝੋਪੜੀ ਆ ਲੈ ਵੀ ਅਸੀਂ ਦਵਾ ਦਵ ਦੁਕਾਨਾਂ ਖਾਲੀ ਕਰ ਦਈਏ?
ਜਦੋਂ ਅਸੀਂ ਮਾਲਕ ਬਣਨ ਨੂੰ ਤਿਆਰ ਆ, ਸਾਨੂੰ ਮਾਲਕ ਬਣਾਓ ਤੁਸੀਂ। ਜਾਂ ਤਾਂ ਅਸੀਂ ਭੱਜਦੇ ਆ, ਅਸੀਂ ਸਾਰੇ ਮਾਲਕ ਬਣਨ ਨੂੰ ਤਿਆਰ ਆ। ਲਵੋ ਪੈਸੇ, ਜਿਹੜਾ ਮਾਰਕੀਟ ਦਾ ਰੇਟ ਪਾਓ ਸਾਡੇ ਤੋਂ ਲੈ ਲਓ ਪੈਸੇ ਤੁਸੀਂ, ਸਾਨੂੰ ਦਿਓ ਕਬਜ਼ੇ, ਸਾਨੂੰ ਪਹਿਲ ਦਿਓ ਪਹਿਲਾਂ। ਅੱਜ ਜੇ ਮਾਰਕੀਟ ਵਿੱਚ ਕਰੋੜਾਂ ਰੁਪਈਆ ਮੁੱਲ ਪੈ ਗਿਆ ਇਹਨਾਂ ਥਾਵਾਂ ਦਾ, ਤੇ ਅੱਜ ਹੁਣ ਸਾਨੂੰ ਕੱਢ ਕੇ ਬਾਹਰ ਮਾਰੋ ਤੁਸੀਂ।
ਰੈੱਡ ਕਰਾਸ ਦੇ ਵੱਲੋਂ ਜੀਰਾ ਦੇ ਵਿੱਚ ਦੁਕਾਨਾਂ ਢਾਣ ਦਾ ਨੋਟਿਸ ਕੱਢਿਆ ਗਿਆ ਹੈ ਤੇ ਅੱਜ ਦੁਕਾਨਦਾਰਾਂ ਨੇ ਇਸੇ ਤੇ ਹੀ ਧਰਨਾ ਲਗਾਇਆ। ਉਸੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨੇ ਅਤੇ ਦੁਕਾਨਦਾਰ ਇਕੱਠੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜੋ ਨੋ- ਦੁਕਾਨਾਂ ਢਾਉਣ ਦਾ ਨੋਟਿਸ ਕੱਢਿਆ ਗਿਆ ਪ੍ਰਸ਼ਾਸਨ ਦੇ ਵੱਲੋਂ, ਇਸ ਤੇ ਕੀ ਕਹਿਣਾ ਜੀ ਤੁਹਾਡਾ?
ਇਸ ਤੇ ਕੀ ਕਹਿਣਾ ਜੀ, ਅਸੀਂ ਦੋ ਹਜ਼ਾਰ ਤਿੰਨ ਤੋਂ ਪੁੱਡਾ ਤੋਂ ਦੁਕਾਨਾਂ ਲਈਆਂ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਸਰਕਾਰ ਵੇਲੇ ਇਹਨਾਂ ਨੇ ਪੁੱਡਾ ਨੂੰ ਥਾਂ ਦੇ ਦਿੱਤੀ, ਕੋਈ ਸਾਡੇ ਸਾਈਨ ਨਹੀਂ ਕਰਾਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਚਹਿਰੀਆਂ ਉੱਧਰ ਲੈ ਗਏ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤਾਈਂ ਅਠਾਰਾਂ ਤਰੀਕ ਨੂੰ ਆ, ਇਸ ਮਹੀਨੇ ਅਠਾਰਾਂ ਤਰੀਕ ਨੂੰ ਸਾਨੂੰ ਨੋਟਿਸ ਹੁੰਦਾ ਤਾਂ ਵੀ ਦੋ ਦਿਨਾਂ ਦੇ ਵਿੱਚ ਵੀ ਦੁਕਾਨਾਂ ਖਾਲੀ ਕਰ ਦਿਓ। ਕੀ ਸਾਡੇ ਕੋਲ ਝੁੱਗੀ ਝੋਪੜੀ ਆ ਲੈ ਵੀ ਅਸੀਂ ਦਵਾ ਦਵ ਦੁਕਾਨਾਂ ਖਾਲੀ ਕਰ ਦਈਏ?
ਲੈ ਵੀ ਇਹਨਾਂ ਨੂੰ ਇਹੀ ਲੈ ਵੀ ਨੋਟਿਸ ਦਿਓ ਤੇ ਖਾਲੀ ਕਰਾਓ। ਮੁੜ ਕੇ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਉੱਥੇ ਜਾ ਕੇ, ਉਹਨਾਂ ਨੇ ਵੀ ਸਾਡੀ ਕੋਈ ਪੂਰੀ ਸੁਣਵਾਈ ਨਹੀਂ ਕੀਤੀ। ਤਹਿਸੀਲਦਾਰ ਸਾਹਿਬ ਨੇ ਵੀ ਕੋਈ ਪੂਰੀ ਸੁਣਵਾਈ ਨਹੀਂ ਕੀਤੀ ਸਾਡੀ। ਡੀਸੀ ਮੈਡਮ ਕੋਲ ਗਏ ਪਹਿਲਾਂ, ਡੀਸੀ ਮੈਡਮ ਤੇ ਉਹ ਗਏ ਜੀਰਾ ਜੀ ਨਰੇਸ਼ ਕਟਾਰੀਆ ਐਮਐਲਏ ਸਾਹਿਬ ਲੈ ਕੇ ਗਏ, ਉਹ ਮੈਡਮ ਕਹਿੰਦੀ ਤੁਹਾਡੀ ਸੁਣਵਾਈ ਹੋਊਗੀ। ਉਸ ਤੋਂ ਬਾਅਦ ਸਾਨੂੰ ਨੋਟਿਸ ਕੱਢਿਆ ਗਿਆ ਇਹ। ਹੁਣ ਅਸੀਂ ਇਹਨਾਂ ਨੂੰ ਇਹ ਮੰਗ ਕਰਦੇ ਹਾਂ ਵੀ ਸਾਡੀਆਂ ਦੁਕਾਨਾਂ ਨਾ ਢਾਈਆਂ ਜਾਣ, ਜਿਵੇਂ ਅਸੀਂ ਹੈਗੇ ਐਜ it ਉਵੇਂ ਰੱਖਿਆ ਜਾਵੇ।
ਇਹ ਦੁਕਾਨਾਂ ਢਾਣ ਦਾ ਨੋਟਿਸ ਕੀ ਕਿਉਂ ਕੱਢਿਆ ਗਿਆ, ਕਾਰਨ ਕੀ ਹੈ ਇਸ ਚੀਜ਼ ਦਾ?
ਕਾਰਨ ਇਹ ਹੈ ਜੀ, ਇਹਨਾਂ ਨੇ ਪਿੱਛੋਂ ਪੁੱਡਾ ਨੂੰ ਥਾਂ ਵੇਚਤੀ ਹੈ ਜੀ। ਪੁੱਡਾ ਵਾਲੇ ਕਹਿੰਦੇ ਖਾਲੀ ਫਰੰਟ ਖਾਲੀ ਕਰਾ ਕੇ ਦਿਓ, ਅਸੀਂ ਪਿੱਛੋਂ ਅਸੀਂ ਕੀ ਕਰੀਏ ਪਿਛਲੀ ਥਾਂ? ਜਿੰਨੇ ਫਰੰਟ ਖਾਲੀ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਕੁਝ ਨਹੀਂ ਕਰ ਸਕਦੇ ਇੱਥੇ। ਆਹ ਕਾਰਨ ਹੈ ਜੀ।
ਬਈ ਜਿਵੇਂ ਕਿ ਗਰੀਬਾਂ ਦਾ ਰੁਜ਼ਗਾਰ ਖੋ ਕੇ ਇੱਕ ਵੱਡੇ ਘਰਾਣੇ ਨੂੰ ਇਹ ਜ਼ਮੀਨ ਦਿੱਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਸ ਕਾਰਨ?
ਬੜਾ ਜ਼ੁਲਮ ਹੋ ਰਿਹਾ ਜੀ, ਬਹੁਤ ਵੱਡਾ ਜ਼ੁਲਮ ਹੋ ਰਿਹਾ ਹੈ। ਐਸੀ ਉਮੀਦ ਨਹੀਂ ਕੀਤੀ ਜਾ ਸਕਦੀ ਜਿੱਡਾ ਵੱਡਾ ਜ਼ੁਲਮ ਹੋਇਆ ਰਿਹਾ। ਛੋਟੇ ਛੋਟੇ ਵੇਖੋ ਬੱਚੇ ਆ ਸਾਡੇ, ਨਿਆਣੇ ਨਿੱਕੇ ਨਿੱਕੇ। ਇਹ ਬੰਦੇ ਚਾਲੀ ਬੰਦੇ ਅੱਗੇ ਬੈਠੇ ਅਸੀਂ, ਵੀਹ ਬੰਦੇ ਪਿੱਛੇ, ਸੱਠ ਦੁਕਾਨਾਂ ਟੋਟਲ। ਔਰ ਅਸੀਂ ਅੱਜ ਦੇ ਨਹੀਂ ਬੈਠੇ, ਮੈਂ ਉੱਨੀ ਸੌ ਸਤਾਨਵੇਂ ਦਾ ਬੈਠਾ ਇੱਥੇ, ਉੱਨੀ ਸੌ ਸਤਾਨਵੇਂ ਤੋਂ। ਹੋਰ ਸਾਡੇ ਨਾਲ ਦੇ ਚਾਲੀ ਚਾਲੀ ਸਾਲ ਦੇ ਬੈਠੇ, ਕੋਈ ਪੈਂਤੀ ਪੈਂਤੀ ਸਾਲ ਦੇ ਬੈਠੇ ਹੈ। ਤੇ ਵੇਖੋ ਤੁਸੀਂ, ਸਰਕਾਰੀ ਥਾਂ ਹੈ, ਸਰਕਾਰੀ ਥਾਂ ਹੈ, ਪਬਲਿਕ ਦੀ ਪ੍ਰਾਪਰਟੀ ਹੈ, ਪਬਲਿਕ ਦੀ ਪ੍ਰਾਪਰਟੀ ਹੈ। ਵੈਸੇ ਕਹਿੰਦੇ ਵੀ ਸਾਡਾ ਦੇਸ਼ ਤੇ ਹੱਕ ਹੈ, ਸਾਡੀ ਪ੍ਰਾਪਰਟੀ ਕਿਹਦੀ ਪਬਲਿਕ ਦੀ ਪ੍ਰਾਪਰਟੀ ਹੈ, ਪਬਲਿਕ ਦਾ ਹੱਕ ਹੈ ਪ੍ਰਾਪਰਟੀ ਦੇ ਉੱਤੇ। ਆਹ ਹੱਕ ਹੈ ਪ੍ਰਾਪਰਟੀ ਦੇ ਪਬਲਿਕ ਦਾ। ਮੇਰਾ ਖਿਆਲ ਉਹਨਾਂ ਦੁਕਾਨਾਂ ਦਾ ਮੁੱਲ ਨਹੀਂ ਜਿੰਨਾ ਅਸੀਂ ਕਿਰਾਇਆ ਭਰ ਬੈਠੇ। ਕੋਈ ਯਾਰ ਸੁਣਵਾਈ ਹੈ ਨਹੀਂ, ਦੱਸੋ ਤੁਸੀਂ, ਕੋਈ ਸੁਣਵਾਈ ਨਹੀਂ। ਦੱਸੋ, ਵੇਖੋ ਇੰਨੇ ਇੰਨੇ ਸਾਲਾਂ ਦੇ ਬੈਠੇ ਹਾਂ ਅਸੀਂ, ਇੰਨੇ ਇੰਨੇ ਸਾਲਾਂ ਦੇ ਰੋਜ਼ਗਾਰ ਕਰ ਰਹੇ ਹਾਂ। ਅੱਜ ਤੁਸੀਂ ਸਾਨੂੰ ਉਠਾ ਕੇ ਸੱਠ ਬੰਦਿਆਂ ਨੂੰ ਉਠਾ ਕੇ ਉਹਨਾਂ ਦਾ ਬੇ ਰੋਜ਼ਗਾਰ ਖਤਮ ਕਰਕੇ ਉਹਨਾਂ ਨੂੰ ਕਹਿੰਦੇ ਧੱਕੇ ਨਾਲ ਕੱਢ ਕੇ ਬਾਹਰ ਮਾਰੋ ਇਹਨਾਂ ਨੂੰ ਤੇ ਇਹ ਜਗ੍ਹਾ ਵੇਚ ਦਿਓ ਜਾਂ ਆਪਦੇ ਚਹੇਤਿਆਂ ਨੂੰ ਦੇ ਦਿਓ। ਮਸਲਾ ਇਹੋ ਹੀ ਹੈ ਵੀ ਇਹਨੂੰ ਵੇਚ ਕੇ ਜਾਂ ਤਾਂ ਆਪਦੇ ਚਹੇਤਿਆਂ ਨੂੰ ਦੇ ਦਈਏ ਜਾਂ ਰੁਪਈਆ ਵੱਟ ਲਈਏ ਤੇ ਮਾਲ ਬਣਾ ਲਈਏ, ਉਹ ਬਣਾ ਲਈਏ, ਆਹ ਬਣਾ ਲਈਏ। ਬਹੁਤ ਜ਼ੁਲਮ ਵਾਲੀ ਗੱਲ ਹੈ। ਜੇ ਬਣਾਉਣੀਆਂ ਹੀ ਹੈ, ਜਿਹੜੇ ਸੱਠ ਬੰਦੇ ਬੈਠੇ ਪੰਜਾਹ ਪੰਜਾਹ ਸਾਲ ਦੇ ਬੈਠੇ, ਇਹਨਾਂ ਨੂੰ ਬਣਾ ਕੇ ਦਿਓ, ਇਹਨਾਂ ਨੂੰ ਬਣਾ ਕੇ ਦੇਣ। ਜੇ ਬਣਾ ਕੇ ਦੇਣੀਆਂ ਹੀ ਹੈ, ਜੇ ਦੁਕਾਨਾਂ ਬਣਾਉਣੇ ਸਾਨੂੰ ਪਲਾਟ ਦੇਣ, ਸਾਨੂੰ ਪਹਿਲ ਦਾ ਅਧਿਕਾਰ ਦੇਣ, ਲੈ ਸਾਡੇ ਨਾਲ ਕੰਪਰੋਮਾਈਜ਼ ਕਰਨ, ਸਾਡੇ ਨਾਲ ਬੈਠ ਕੇ ਸਰਕਾਰ ਕੰਪਰੋਮਾਈਜ਼ ਕਰੇ, ਸਾਡੇ ਨਾਲ ਲਿਖਤੀ ਕੰਪਰੋਮਾਈਜ਼ ਕਰੇ ਵੀ ਇਹ ਦੁਕਾਨਾਂ ਅਸੀਂ ਤੁਹਾਨੂੰ ਬਣਾ ਕੇ ਦੇਣੇ ਜਾਂ ਤੁਹਾਨੂੰ ਪਲਾਟ ਦੇਣੇ, ਅਸੀਂ ਆਪੇ ਬਣਾ ਲਾਂਗੇ ਦੁਕਾਨਾਂ, ਸਾਨੂੰ ਪਲਾਟ ਦਿਓ। ਜਿਹੜੇ ਬੈਠੇ ਜਿੱਥੇ ਜਿੱਥੇ ਬੈਠੇ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਅਧਿਕਾਰ ਸਾਨੂੰ ਹੋਣਾ ਚਾਹੀਦਾ। ਜੇ ਸੱਠ ਸਾਲ ਦੇ ਜਾਂ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਇੱਥੇ ਬੈਠੇ ਹਾਂ, ਸਾਨੂੰ ਅਧਿਕਾਰ ਹੋਣਾ ਚਾਹੀਦਾ ਪਹਿਲਾਂ, ਪਹਿਲ ਸਾਨੂੰ ਹੋਣੀ ਚਾਹੀਦੀ। ਭਾਈ ਤੁਸੀਂ ਇੱਥੇ ਬੈਠੇ ਪੰਜਾਹ ਸਾਲ ਦੇ, ਇਸ ਚੀਜ਼ ਨੂੰ ਆਬਾਦ ਕੀਤਾ, ਇੱਥੇ ਬੈਠੇ ਆ ਤੁਸੀਂ, ਇੱਥੇ ਰੌਣਕ ਤੁਹਾਡੇ ਨਾਲ ਹੈ, ਤੁਸੀਂ ਆਓ। ਜਦੋਂ ਕਾਂ ਬੋਲਦੇ ਸੀ ਜਦੋਂ ਦੇ ਇੱਥੇ ਬੈਠੇ ਆ, ਅੱਜ ਇੱਥੇ ਰੌਣਕ, ਇੱਥੇ ਮਾਰਕੀਟ ਬਣ ਗਈ, ਅੱਜ ਕਰੋੜਾਂ ਦੀ ਜਾਇਦਾਦ ਬਣ ਗਈ ਹੈ ਤੇ ਅੱਜ ਅਸੀਂ ਉੱਠ ਜਾਈਏ। ਕਰੋੜਾਂ ਦੀ ਜਾਇਦਾਦ ਬਣਾਈ ਕਿਹਨੇ ਹੈ?
ਇਹ ਅੱਡਾ ਬਣਾਇਆ ਕਿਹਨੇ? ਕਰੋੜਾਂ ਦੀ ਜਾਇਦਾਦ ਬਣਾਈ ਕਿਹਨੇ? ਜੇ ਅਸੀਂ ਇੱਥੇ ਬੈਠੇ ਹਾਂ, ਅਸੀਂ ਰੌਣਕਾਂ ਲਾਈਆਂ, ਇੱਥੇ ਮਾਰਕੀਟ ਬਣੀ ਹੈ, ਤਾਂ ਹੀ ਇੱਥੇ ਰੌਣਕ, ਤਾਂ ਹੀ ਮੁੱਲ ਪਿਆ ਇਸ ਚੀਜ਼ ਦਾ। ਤੇ ਅੱਜ ਜੇ ਮੁੱਲ ਪੈ ਗਿਆ, ਸਰਕਾਰ ਕਹਿੰਦੀ ਮੁੱਲ ਵੱਟ ਕੇ ਤੇ ਅਸੀਂ ਪੈਸੇ ਵੱਟ ਲਈਏ, ਤੇ ਇਹ ਜ਼ੁਲਮ ਹੈ, ਇਹ ਬਿਲਕੁਲ ਗਲਤ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਤਾਂ ਬਹੁਤ ਵੱਡਾ ਮਤਲਬ ਕਿ ਪਬਲਿਕ ਪਬਲਿਕ ਦੀ ਸੇਵਾ ਨਹੀਂ ਮੈਂ ਕਹਿ ਸਕਦਾ, ਇਹ ਬਹੁਤ ਮਾੜੀ ਜੋ ਵੀ ਕਰ ਰਿਹਾ। ਅਸੀਂ ਕੋਈ ਪੋਲੀਟੀਕਲ ਬੰਦੇ ਨਹੀਂ ਨਾ, ਦੇਖੋ ਸਾਰੇ ਸਾਰੀਆਂ ਪਾਰਟੀਆਂ ਦੇ ਬੰਦੇ ਨੇ ਨਾਲ ਸਾਡੇ, ਸਾਰਾ ਸ਼ਹਿਰ ਨਾਲ ਹੈ। ਔਰ ਇਹ ਜੇ ਸੱਠ ਬੰਦੇ ਆ, ਕਿਸੇ ਦਾ ਕਿਸੇ ਪਾਰਟੀ ਨਾਲ ਸੰਬੰਧ, ਕਿਸੇ ਦਾ ਕਿਸੇ ਪਾਰਟੀ ਨਾਲ ਸੰਬੰਧ, ਕਿਸੇ ਦਾ ਕਿਸੇ ਪਾਰਟੀ ਨਾਲ ਹੈ। ਸਾਡਾ ਕਿਸੇ ਪਾਰਟੀ ਨਾਲ ਖਾਸ ਨਾਲ ਕੋਈ ਰੋਸ ਨਹੀਂ, ਕੋਈ ਦੋਸ਼ ਨਹੀਂ, ਕੋਈ ਗਿਲਾ ਨਹੀਂ। ਸਾਨੂੰ ਗਿਲਾ ਇਹ ਵੀ ਸਾਡੇ ਤੇ ਜ਼ੁਲਮ ਕਿਸ ਗੱਲ ਦਾ ਹੋ ਰਿਹਾ, ਕੀ ਗੁਨਾਹ ਕੀਤਾ ਸੀ, ਕੀ ਗੁਨਾਹ ਕੀਤਾ ਸੀ? ਇੰਨੇ ਇੰਨੇ ਸਾਲ ਦੇ ਬੈਠੇ ਹਾਂ, ਕਿਉਂ ਇੱਕਦਮ ਸਾਡੇ ਤੇ ਜ਼ੁਲਮ ਹੋ ਰਿਹਾ? ਕਿਉਂ ਸਾਡੀ ਸੁਣਵਾਈ ਨਹੀਂ ਹੋ ਰਹੀ? ਕਿਉਂ ਸਾਡੇ ਨਾਲ ਧੱਕਾ ਹੋ ਰਿਹਾ? ਅਸੀਂ ਕਿੱਥੇ ਜਾਈਏ ਦੱਸੋ? ਸਰਕਾਰਾਂ ਦਾ ਕੰਮ ਹੈ ਲੋਕਾਂ ਨੂੰ ਰੋਜ਼ਗਾਰ ਦੇਣਾ, ਸਰਕਾਰ ਦਾ ਕੰਮ ਹੈ ਲੋਕਾਂ ਨੂੰ ਰੋਜ਼ਗਾਰ ਦੇਣਾ ਕੰਮ ਹੈ। ਅੱਗੇ ਬੇਰੁਜ਼ਗਾਰੀ ਇੰਨੀ ਵਧੀ ਪਈ ਹੈ, ਲੋਕ ਬਾਹਰ ਭੱਜ ਰਹੇ, ਬਾਹਰਲੇ ਦੇਸ਼ਾਂ ਵਿੱਚ ਵਿਦੇਸ਼ਾਂ ਵਿੱਚ ਭੱਜ ਰਹੇ ਆ। ਇੱਥੋਂ ਦੀ ਜਾਇਦਾਦਾਂ ਵੇਚ-ਵੇਚ ਕੇ ਲੋਕ ਪੈਸਾ ਹਿੰਦੁਸਤਾਨ ਦਾ ਲੈ ਕੇ ਬਾਹਰ ਜਾ ਰਹੇ ਨੇ, ਪੰਜਾਬ ਦਾ ਪੈਸਾ ਬਾਹਰ ਜਾ ਰਿਹਾ। ਤੇ ਇਹ ਕੀ ਕਹਿੰਦੇ ਆ, ਕਿਉਂ ਜਾ ਰਹੇ ਬਾਹਰ? ਇਸੇ ਕਰਕੇ ਲੋਕ ਬਾਹਰ ਜਾ ਰਹੇ ਵੀ ਇੱਥੇ ਰੋਜ਼ਗਾਰ ਹੈ ਨਹੀਂ। ਇੱਥੇ ਪਹਿਲਾਂ ਹੀ ਬੇਰੁਜ਼ਗਾਰੀ ਇੰਨੀ, ਰੋਜ਼ਗਾਰ ਪਹਿਲਾਂ ਹੀ ਨਹੀਂ ਗਾ, ਭੁੱਖੇ ਲੋਕ ਪਹਿਲਾਂ ਹੀ ਮਰਦੇ ਪਏ ਨੇ। ਤੁਸੀਂ ਹੋਰ ਇੰਨੇ ਬੰਦਿਆਂ ਨੂੰ ਬੇਰੁਜ਼ਗਾਰ ਕਰਦੇ ਹੋ। ਵਿਚਾਰੇ ਲੋਕੀ ਕੰਮ ਕਾਰ ਕਰਦੇ ਨੇ, ਆਪਦੀ ਮਿਹਨਤ ਦੀ ਕਮਾਈ ਕਰਦੇ, ਸੱਚੀ ਸੁੱਚੀ ਕਮਾਈ ਕਰਦੇ, ਅਸੀਂ ਮਿਹਨਤ ਦੀ ਕਮਾਈ ਕਰਕੇ ਆਪਦੇ ਬੱਚੇ ਪਾਲਦੇ ਹਾਂ। ਇਹ ਸੱਠ ਬੰਦੇ ਕਿੱਥੇ ਜਾਣਗੇ ਦੱਸੋ ਤੁਸੀਂ? ਇਹ ਪੰਜਾਹ ਸੱਠ ਲੋਕ ਕਿੱਥੇ ਜਾਣਗੇ? ਦੁਕਾਨਦਾਰ ਦੱਸੋ ਕਿੱਥੇ ਜਾਣਗੇ? ਕੋਈ ਸਰਕਾਰ ਨੇ ਇਸ ਬਾਰੇ ਸੋਚਿਆ? ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਇਹ ਸੋਚਣ ਭਾਈ ਜੇ ਪੰਜਾਹ ਬੰਦੇ ਜਾਂ ਸੱਠ ਬੰਦੇ ਬੇਰੁਜ਼ਗਾਰ ਹੋ ਜਾਣਗੇ, ਇਹ ਬੰਦੇ ਕਿੱਥੇ ਜਾਣਗੇ ਦੱਸੋ? ਕਿੱਥੇ?
ਸਰਕਾਰ ਤਾਂ ਕਹਿੰਦੀ ਕਿ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਹੋ ਸਕਦਾ ਹੈ ਦੁਕਾਨਾਂ ਢਾਹ ਕੇ ਡਿਵੈਲਪਮੈਂਟ ਕਰਨਾ ਚਾਹੁੰਦੇ ਹੋਣ।
ਡਿਵੈਲਪਮੈਂਟ ਵੇਖੋ ਜੀ, ਡਿਵੈਲਪਮੈਂਟ ਸਾਡੀਆਂ ਲਾਸ਼ਾਂ ਤੇ ਕਰਨੀ ਇਹਨਾਂ ਨੇ, ਸਾਡੇ ਰੋਜ਼ਗਾਰ ਤੇ ਡਿਵੈਲਪਮੈਂਟ ਕਰਨੀ ਇਹਨਾਂ ਨੇ। ਡਿਵੈਲਪਮੈਂਟ ਅਸੀਂ ਨਹੀਂ ਕਰ ਸਕਦੇ? ਡਿਵੈਲਪਮੈਂਟ ਤਾਂ ਪਬਲਿਕ ਨੇ ਕਰਨੀ ਹੈ, ਸਰਕਾਰ ਨੇ ਆ ਕੇ ਥੋੜਾ ਦੁਕਾਨ ਇੱਥੇ ਖੋਲ੍ਹਣੀ ਹੈ। ਕਿਸੇ ਸਰਕਾਰ ਦੇ ਨੁਮਾਇੰਦੇ ਨੇ ਨੁਮਾਇੰਦੇ ਨੇ ਜਾਂ ਕਿਸੇ ਮੰਤਰੀ ਨੇ ਥੋੜਾ ਦੁਕਾਨ ਖੋਲ੍ਹਣੀ, ਦੁਕਾਨ ਤਾਂ ਦੁਕਾਨਦਾਰਾਂ ਨੇ ਕਰਨੀ ਹੈ। ਡਿਵੈਲਪਮੈਂਟ ਕਾਹਦੀ ਡਿਵੈਲਪਮੈਂਟ ਇੱਥੇ? ਡਿਵੈਲਪਮੈਂਟ ਦੁਕਾਨ ਵੇਖੋ, ਦੁਕਾਨਾਂ ਜਿੱਥੇ ਹੋਰ ਕਿਸੇ ਨੂੰ ਵੇਚ ਦੇਣਗੇ, ਸਾਨੂੰ ਉਠਾ ਕੇ ਸਾਨੂੰ ਧੱਕੇ ਨਾਲ ਇੱਥੋਂ ਬੇਰੁਜ਼ਗਾਰ ਕਰਕੇ ਤੇ ਦੁਕਾਨਾਂ ਵੇਚ ਦੇਣਗੇ। ਵੇਚਣਗੇ ਵੇਚਣਗੇ ਕਿਹਨੂੰ? ਕਿਸੇ ਪਬਲਿਕ ਨੂੰ ਹੀ ਵੇਚਣਗੇ ਨਾ, ਉਹ ਆ ਕੇ ਕਰਨਗੇ ਡਿਵੈਲਪਮੈਂਟ। ਡਿਵੈਲਪਮੈਂਟ ਕਿਹਨੇ ਕਰਨੀ? ਡਿਵੈਲਪਮੈਂਟ ਤਾਂ ਪਬਲਿਕ ਨਾਲ ਹੋਣੀ ਹੈ, ਡਿਵੈਲਪਮੈਂਟ ਸਰਕਾਰਾਂ ਨੇ ਥੋੜਾ ਕਰਨੀ ਹੈ। ਡਿਵੈਲਪਮੈਂਟ ਪਬਲਿਕ ਨੇ ਕਰਨੀ, ਪਬਲਿਕ ਡਿਵੈਲਪਮੈਂਟ ਕਰਦੀ ਹੈ, ਸਰਕਾਰ ਕਾਹਦੀ ਡਿਵੈਲਪਮੈਂਟ ਕਰਦੀ ਹੈ? ਪਬਲਿਕ ਦੀ ਡਿਵੈਲਪਮੈਂਟ ਹੈ, ਪਬਲਿਕ ਮਿਹਨਤ ਕਰਦੀ, ਪਬਲਿਕ ਦਾ ਪੈਸਾ, ਪਬਲਿਕ ਦਾ ਟੈਕਸ ਹੈ, ਪਬਲਿਕ ਦਾ ਪੈਸਾ, ਪਬਲਿਕ ਦੇ ਪੈਸੇ ਨਾਲ ਸਰਕਾਰਾਂ ਚੱਲਦੀਆਂ ਨੇ। ਸਰਕਾਰਾਂ ਪਬਲਿਕ ਨਾਲ ਚੱਲਦੀਆਂ ਨੇ, ਸਰਕਾਰਾਂ ਨਾਲ ਪਬਲਿਕ ਨਹੀਂ ਚੱਲਦੀ। ਪਬਲਿਕ ਸਰਕਾਰਾਂ ਨਾਲ ਨਹੀਂ ਚੱਲਦੀ, ਸਰਕਾਰ ਪਬਲਿਕ ਦੇ ਨਾਲ ਸਰਕਾਰਾਂ ਚੱਲਦੀਆਂ ਨੇ।
ਇਸ ਗੱਲ ਤੇ ਪ੍ਰਸ਼ਾਸਨ ਦੇ ਨਾਲ ਤੁਹਾਡੀ ਗੱਲਬਾਤ ਹੋਈ ਕਿ ਸਾਡੀ ਰੋਟੀ ਕਿਉਂ ਖੋਈ ਜਾ ਰਹੀ ਹੈ?
ਪ੍ਰਸ਼ਾਸਨ ਨਾਲ ਤਾਂ ਬੜੇ ਚਿਰ ਦੀ ਗੱਲ ਹੋ ਰਹੀ ਹੈ ਜੀ, ਬੜੀਆਂ ਮਿੰਨਤਾਂ ਕਰੀ ਜਾਂਦੇ, ਅਸੀਂ ਕੀ ਕਰ ਸਕਦੇ ਦੱਸੋ? ਪ੍ਰਸ਼ਾਸਨ ਦੀਆਂ ਤੇ ਮਿੰਨਤਾਂ ਹੀ ਕਰ ਸਕਦੇ, ਅਸੀਂ ਹੱਥ ਹੀ ਜੋੜ ਸਕਦੇ ਪ੍ਰਸ਼ਾਸਨ ਅੱਗੇ ਵੀ ਭਾਈ ਸਾਡੇ ਬੱਚਿਆਂ ਦੀ ਰੋਟੀ, ਸਾਡੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਨਾ ਖੋਵੋ, ਸਾਡੀ ਰੋਟੀ ਨਾ ਖੋਵੋ, ਅਸੀਂ ਇੰਨੇ ਇੰਨੇ ਸਾਲਾਂ ਦੇ ਬੈਠੇ ਹਾਂ, ਸਾਡੇ ਤੇ ਜ਼ੁਲਮ ਨਾ ਕਰੋ। ਅਸੀਂ ਤਾਂ ਹੱਥ ਹੀ ਜੋੜ ਸਕਦੇ ਹਾਂ। ਪਹਿਲਾਂ ਉਹ ਹੱਥ ਜੋੜਦੇ ਨੇ ਆ ਕੇ, ਪਹਿਲਾਂ ਲੀਡਰ ਹੱਥ ਜੋੜਦੇ ਨੇ ਸਾਡੇ ਤੇ ਆ ਕੇ ਵੀ ਭਾਈ ਤੁਹਾਡੀ ਸੇਵਾ ਕਰਾਂਗੇ ਅਸੀਂ, ਤੁਸੀਂ ਸਾਨੂੰ ਵੋਟਾਂ ਪਾਓ, ਅੱਜ ਹੁਣ ਵੇਖੋ, ਜੇ ਅਸੀਂ ਵੋਟਾਂ ਪਾਈਆਂ ਨੇ ਤੇ ਸਾਨੂੰ ਹੱਥ ਜੋੜਨੇ ਪੈ ਰਹੇ ਨੇ, ਸਾਨੂੰ ਹੱਥ ਜੋੜਨੇ ਪੈ ਰਹੇ ਨੇ। ਅੱਜ ਵੋਟਾਂ ਪਾ ਪਾ ਕੇ ਅਸੀਂ ਹੱਥ ਜੋੜ ਰਹੇ ਹਾਂ, ਮਹਾਰਾਜ ਤੁਹਾਨੂੰ ਵੋਟਾਂ ਪਾਈਆਂ ਨੇ, ਸਾਡੇ ਤੇ ਜ਼ੁਲਮ ਨਾ ਕਰੋ, ਸਾਡੀ ਰੋਟੀ ਰੋਜੀ ਨਾ ਖੋਵੋ, ਸਾਨੂੰ ਬ- ਬੇਰੁਜ਼ਗਾਰ ਨਾ ਕਰੋ। ਹੋਰ ਅਸੀਂ ਕੀ ਕਰੀਏ ਦੱਸੋ?
ਜਿਵੇਂ ਕਿ ਬਾਈ ਜੀ ਤਹਿਸੀਲਦਾਰ ਸਾਹਿਬ ਇੱਥੇ ਆਏ ਸੀ, ਕੀ ਆਸ਼ਵਾਸਨ ਦੇ ਕੇ ਗਏ ਨੇ?
ਕੋਈ ਆਸ਼ਵਾਸਨ ਨਹੀਂ ਦਿੱਤਾ ਜੀ। ਇਹ ਤਾਂ ਐਕਚੁਅਲੀ ਇਹ ਨਵੀਂ ਗੱਲ ਨਹੀਂ ਹੈ। ਦੁਕਾਨਦਾਰਾਂ ਤੇ ਹਮੇਸ਼ਾ ਤਸ਼ੱਦਦ ਹੁੰਦਾ ਰਿਹਾ। ਇੱਕ ਦੁਕਾਨਦਾਰ ਹੀ ਹੈ ਜਿਹੜਾ ਸਾਰ ਸਾਰੀ ਦੁਨੀਆ ਨਾਲੋਂ ਵੱਧ ਟਾਈਮ ਇੱਕ ਦੁਕਾਨਦਾਰੀ ਨੂੰ ਦਿੰਦਾ। ਦੇਖੋਗੇ ਤੁਸੀਂ ਪੰਜ ਵਜੇ ਸੁਬਾਹ ਆ ਕੇ ਦੇਖੋ, ਪੰਜ ਵਜੇ ਕਰਿਆਨੇ ਦੀ ਦੁਕਾਨਾਂ ਖੁੱਲ੍ਹੀਆਂ ਹੁੰਦੀਆਂ, ਰਾਤੀ ਦਸ ਵਜੇ ਤੱਕ ਖੁੱਲ੍ਹਦੇ। ਇੰਨਾ ਟਾਈਮ ਕੋਈ ਦਿੰਦਾ? ਜੀ ਐਸ ਟੀ ਟੈਕਸ ਕੌਣ ਦਿੰਦਾ? ਦੁਕਾਨਦਾਰ। ਉਹ ਟੈਕਸ ਦੇਣ ਤੋਂ ਬਾਅਦ ਸਾਰੇ ਰੁਜ਼ਗਾਰ ਪੈਦਾ ਹੁੰਦੇ ਆ, ਸਾਰੇ ਜੌਬ ਚੱਲ ਚੱਲਦੀਆਂ। ਅਸੀਂ ਦੇਖੋ ਜੀ, ਸਾਡੇ ਟੈਕਸ ਨਾਲ ਹੀ ਡੀਸੀ ਦੀ ਸੈਲਰੀ ਆਉਂਦੀ ਹੈ ਤੇ ਡੀਸੀ ਆ ਕੇ ਸਾਨੂੰ ਨੋਟਿਸ ਦੇ ਦਿੰਦਾ ਜੀ। ਗਲਤ ਕਿੱਥੇ ਹੈ? ਗਲਤ ਇਹਨਾਂ ਨੂੰ ਲੱਗਦਾ ਕਿ ਦੁਕਾਨਦਾਰ ਕੋਈ ਗੱਲ ਨਹੀਂ, ਦੁਕਾਨਦਾਰ ਨੂੰ ਮਾੜਾ ਕੁਝ ਕਹਿੰਦੇ ਆ ਤੇ ਇਹਨਾਂ ਦੱਬ ਹੀ ਜਾਣਾ। ਇਹ ਦੱਬਣ ਵਾਲੇ ਦੁਕਾਨਦਾਰ ਨਹੀਂ ਹੈਗੇ, ਇਹ ਚਾਲੀ ਜਾਂ ਸੱਠ ਦੁਕਾਨਦਾਰ ਨਹੀਂ ਹੈਗੇ। ਸਾਰਾ ਜੀਰਾ ਇਕੱਠਾ ਹੈ, ਸਾਰਾ ਵਪਾਰ ਮੰਡਲ, ਵਪਾਰ ਭਲਾਈ ਸੰਗਠਨ ਸਾਰਾ ਇਕੱਠਾ ਹੈ। ਭੁੱਲ ਜਾਣ ਕਿ ਇਹਨੇ ਇਹ ਸਾਰਾ ਜੀਰਾ ਇਕੱਠਾ ਹੋਏਗਾ। ਪਿੱਛੇ ਜਿਹੇ ਇੱਕ ਦਿੱਕਤ ਆਈ ਸੀ, ਦਿਖਾਇਆ ਸੀ ਪੂਰੇ ਪੰਜਾਬ ਨੇ ਨੂੰ ਵੀ ਇਹ ਜੀਰਾ ਇੱਥੇ ਕਿਵੇਂ ਇਕੱਠਾ ਹੋਇਆ ਸੀਗਾ। ਇਹ ਇਕੱਠਾ ਹੋ ਕੇ ਦਿਖਾਵਾਂਗੇ, ਠੀਕ ਨਹੀਂ? ਇੱਥੇ ਲਾਸ਼ਾਂ ਤੇ ਇਹ ਨਹੀਂ ਕਿ ਚਾਲੀ ਸਾਲ ਲਾਸ਼ਾਂ ਤੇ ਗੁਜ਼ਰਨਾ ਪਊਗਾ, ਸਾਰੇ ਸ਼ਹਿਰ ਦੀ ਲਾਸ਼ਾਂ ਤੇ ਗੁਜ਼ਰਨਾ ਗੁਜ਼ਰਨਾ ਪਊਗਾ। ਇਹ ਪੰਜਾਬ ਸਰਕਾਰ ਭੁੱਲੀ ਬੈਠੀ ਹੈ ਵੀ ਵਪਾਰੀਆਂ ਨੂੰ ਜਦੋਂ ਮਰਜ਼ੀ ਦੱਬ ਲਾਂਗੇ। ਵਪਾਰੀ ਹੁਣ ਦੱਬਣ ਵਾਲਾ ਨਹੀਂ ਹੈਗਾ। ਇਹ ਗੱਲ ਜੀਰੇ ਤੱਕ ਨਹੀਂ ਰਹੇਗੀ, ਇਹ ਪੰਜਾਬ ਤੱਕ ਜਾਏਗੀ। ਇਹ ਭੁੱਲ ਜਾਣ, ਭੁੱਲ ਜਾਣ ਕਿ ਵਪਾਰੀ ਸੋ ਜਾਏਗਾ, ਸੌਣ ਵਾਲਾ ਨਹੀਂ, ਉਹ ਜਾਗ ਚੁੱਕਾ ਵਪਾਰੀ। ਇਹੋ ਜਿਹੇ ਹਾਲਾਤ ਪੈਦਾ ਕਰ ਦੇਗਾ, ਇਹ ਸੋਚਿਆ ਨਹੀਂ ਹੋਏਗਾ। ਜੇ ਲਗਾਤਾਰ ਵੀ ਸਾਨੂੰ ਵਪਾਰ ਮੰਡਲ ਦੁਕਾਨਾਂ ਬੰਦ ਕਰਨੀਆਂ ਪਈਆਂ, ਅਸੀਂ ਕਰਾਂਗੇ। ਇਹ ਭੁੱਲ ਜਾਣ ਵੀ ਇਹ ਵਪਾਰੀ ਆ ਕਿ ਇੱਕ ਠੀਕ ਹੈ ਚਾਰ ਬੰਦੇ ਆ ਗਏ ਆ, ਇਹਨਾਂ ਨੂੰ ਦਬਾ ਲੈਣਗੇ। ਦੱਬਣ ਵਾਲਾ ਕੰਮ ਖਤਮ ਹੋ ਚੁੱਕਿਆ। ਅੱਜ ਦਬਾਵਾਂਗੇ ਅਸੀਂ, ਅਸੀਂ ਆਪਣੀ ਵੋਟ ਨਾਲ ਦਬਾਵਾਂਗੇ, ਦਿਖਾਵਾਂਗੇ, ਇੱਕ ਇੱਕ ਸਾਰ ਵੋਟਾਂ ਪਾਵਾਂਗੇ, ਜਿੱਧਰ ਪਾਵਾਂਗੇ ਡਿਸੀਜਨ ਹੋਏਗਾ ਸਾਡਾ ਵਪਾਰੀਆਂ ਦਾ। ਥੋੜ੍ਹੇ ਦਿਨ ਤੱਕ ਤੁਹਾਨੂੰ ਇੱਕ ਮੀਟਿੰਗ ਦੇਖੇਗੀ, ਇੱਕ ਸ਼ਹਿਰ ਦਾ ਇੱਕ ਰੋਸ ਦਿਖੇਗਾ, ਸਾਰਾ ਸ਼ਹਿਰ ਇਕੱਠਾ ਹੋਏਗਾ, ਫਿਰ ਪਤਾ ਲੱਗੂਗਾ ਕਿ ਵਪਾਰੀ ਹੁੰਦਾ ਕੀ ਹੈ।
ਇਸ ਮਸਲੇ ਤੇ ਹਲਕੇ ਦੇ ਐਮਐਲਏ ਸਾਹਿਬ ਦਾ ਕੀ ਕਹਿਣਾ ਜੀ?
ਅੱਗੇ ਰੋਸ ਦਾ ਸਵਾਦ ਵੇਖਿਆ?
ਐਮਐਲਏ ਸਾਹਿਬ ਜੇ ਐਮਐਲਏ ਸਾਹਿਬ ਕਹਿੰਦੇ ਸਾਡੇ ਕੋਲ ਜੋ ਦੱਸਣਗੇ ਫਿਰ ਹੀ, ਅੱਜ ਤੱਕ ਇਹ ਕਮਾਂਡ ਹੀ ਉਹਨਾਂ ਕੋਲ ਨਹੀਂ ਹੈਗੀ ਜੀ ਮੈਨੂੰ ਲੱਗਦਾ, ਕਿਉਂਕਿ ਜਿੰਦਾ ਜੇ ਤਾਂ ਐਮਐਲਏ ਕੋਲ ਪਾਵਰ ਹੁੰਦੀ ਤੇ ਸਾਨੂੰ ਕੋਈ ਦਿੱਕਤ ਨਹੀਂ ਸੀ ਆਣੀ।
ਆਉਂਦਾ ਹੀ ਨਹੀਂ ਸੀ, ਨੋਟਿਸ ਨਹੀਂ ਆਉਣਾ ਸੀ
ਗੱਲ ਸੁਣੋ, ਦੋ ਦਿਨ ਪਹਿਲੇ ਸਾਡੇ ਵਪਾਰੀ ਜਾ ਕੇ ਕਿਰਾਇਆ ਜਮ੍ਹਾਂ ਕਰਾਉਂਦੇ ਪਏ ਆ, ਡੀਸੀ ਸਾਹਿਬ ਨਾਲ ਚਾਹ ਪੀਂਦੇ ਪਏ ਆ। ਦੋ ਦਿਨਾਂ ਬਾਅਦ ਸਾਨੂੰ ਨੋਟਿਸ ਆ ਜਾਵੇ ਤੇ ਬੜੀ ਸ਼ਰਮ ਦੀ ਗੱਲ ਹੈ, ਉਹ ਵੀ ਡੀਸੀ ਵੱਲੋਂ। ਨੋਟਿਸ ਇੱਥੇ ਲਾਉਣ ਲੱਗੇ ਆ, ਵਪਾਰੀ ਕਹਿੰਦੇ ਸੀ ਨੋਟਿਸ ਨਹੀਂ ਲਵਾਉਣਾ। ਐਡੇ ਐਡੇ ਡਰਪੋਕ ਬੰਦੇ ਆ ਉਹ, ਉਹ ਜਾ ਕੇ ਉਹ ਪੁਲਿਸ ਸਟੇਸ਼ਨ ਤੋਂ ਪਰਲੀ ਸਾਈਡ ਤੇ ਜਾ ਕੇ ਨੋਟਿਸ ਲਾਉਂਦੇ ਪਏ ਆ। ਸਾਨੂੰ ਕੋਈ ਡਰ ਨਹੀਂਗਾ, ਅਸੀਂ ਹਰ ਪਰਚੇ ਲਈ ਤਿਆਰ ਹਾਂ, ਹਰ ਅਸੀਂ ਹਰ ਬੰਬ ਲਈ ਤਿਆਰ ਹਾਂ, ਹਰ ਬਲਡੋਜ਼ਰ ਲਈ ਤਿਆਰ ਹਾਂ। ਆਣ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਦਿਖਾਵਾਂਗੇ ਵਪਾਰੀ ਕੀ ਚੀਜ਼ ਹੈ। ਵਪਾਰ ਵਪਾਰੀ ਇਕੱਲਾ ਵਪਾਰ ਨਹੀਂ ਚਲਾਉਂਦਾ, ਵਪਾਰੀ ਆ ਮਿਊਨਿਸਪਲ ਕੌਂਸਲ ਵੀ ਚਲਾਉਂਦਾ। ਸਾਡੇ ਕਿਰਾਏ ਜਾਂਦੇ ਆ ਤੇ ਮਿਊਨਿਸਪਲ ਕੌਂਸਲ ਚੱਲਦਾ ਤੇ ਸਾਰਿਆਂ ਨੂੰ ਸੈਲਰੀਆਂ ਮਿਲਦੀਆਂ। ਵਪਾਰੀ ਇਹੋ ਜਿਹਾ ਕੁਝ ਨਹੀਂ, ਵਪਾਰ ਗੌਰਮੈਂਟਾਂ 'ਚ ਚਲਾਉਂਦਾ, ਇਹ ਗੌਰਮੈਂਟ ਅਸੀਂ ਚਲਾਉਂਦੇ ਆ। ਸਾਨੂੰ ਕੋਈ ਡਰ ਨਹੀਂ ਹੈ ਕਿਸੇ ਗੱਲ ਦਾ। ਅਸੀਂ ਟੈਕਸ ਦਿੰਦੇ ਹਾਂ, ਦਿਨ ਪਾ ਰਾਤ ਅਸੀਂ ਇੱਕ ਕਰਦੇ ਹਾਂ।
ਮਹਾਰਾਜ। ਬਲਡੋਜ਼ਰ
ਸਾਡਾ ਸਾਡਾ ਰਾਤ ਨੂੰ ਵੀ ਦਿਮਾਗ ਚੱਲਦਾ, ਅਸੀਂ ਕਿਹੜੇ ਬੈਂਕ ਦੀ ਈਐਮਆਈ ਦੇਣੀ ਹੈ। ਵਪਾਰੀ ਕਮੇਟੀਆਂ ਚਲਾਉਂਦਾ ਵਪਾਰੀ, ਕਿਤੇ ਐ ਨਹੀਂ ਵਪਾਰੀ ਜ਼ੀਰੋ ਤੇ ਹੋਵੇ ਨਾ। ਅੱਜ ਤੋਂ ਤੁਸੀਂ ਦੇਖ ਲਓ ਕਿੱਥੇ ਪਹੁੰਚ ਜਾਂਦਾ, ਕੀ ਕੁਛ ਨਹੀਂ ਵਪਾਰ ਖੜੇ ਕੀਤੇ ਅੱਜ ਤੱਕ, ਫੈਕਟਰੀਆਂ ਲਾਈਆਂ, ਇੰਡਸਟਰੀਆਂ ਲਾਈਆਂ, ਕਿੱਥੋਂ ਲਾਈਆਂ? ਜ਼ੀਰੋ ਤੋਂ। ਤੁਸੀਂ ਬੈਕਗ੍ਰਾਉਂਡ ਦੇਖ ਲਓ ਹਰ ਬੰਦੇ ਦਾ, ਟਾਂਗੇ ਲਾ ਕੇ ਵੀ ਬੰਦਿਆਂ ਨੇ ਵਪਾਰ ਖੜੇ ਕੀਤੇ ਐਮਡੀਐਚ ਵਾਲਿਆਂ ਨੇ, ਉਹ ਵੀ ਸਾਡੇ ਨੇ ਸਾਰੇ।
ਵਪਾਰੀ ਕਿੱਥੋਂ ਬਣਦਾ ਹੈ? ਮਿਹਨਤ ਨਾਲ ਬਣਦਾ, ਦਿਮਾਗ ਨਾਲ ਬਣਦਾ। ਵਪਾਰੀ ਇੱਕ ਵਪਾਰੀ ਆ ਜਿਹਦਾ ਚੌਵੀ ਘੰਟੇ ਦਿਮਾਗ ਚੱਲਦਾ, ਠੀਕ ਨਹੀਂ? ਇਹ ਦੇਖੋ ਜੀ, ਤੁਸੀਂ ਬੈਂਕ ਦੇ ਵਿੱਚ ਲਿਮਟ, ਬੈਂਕ ਕੌਣ ਚਲਾਉਂਦਾ ਤੁਹਾਨੂੰ ਪਤਾ? ਬੈਂਕ ਵੀ ਵਪਾਰੀ ਚਲਾਉਂਦਾ। ਹਰ ਬੰਦੇ ਦੀ ਲਿਮਟ ਹੈ ਤੇ ਪੂਰੇ ਟਾਈਮ ਸਿਰ ਇੰਟਰਸਟ ਦਿੰਦਾ। ਕੋਈ ਵੀ ਵਪਾਰੀ, ਤੁਸੀਂ ਇੱਕ ਰਿਕਾਰਡ ਕਢਾ ਲਓ, ਵਪਾਰੀ ਦਾ ਕਦੀ ਸਿਬਲ ਨੈਗੇਟਿਵ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਉਹਨੂੰ ਪਤਾ ਮੈਂ ਆਪਦੀ ਈਐਮਆਈ ਦੇਣੀ ਹੈ, ਕਦੀ ਪਿੱਛੇ ਨਹੀਂ ਹਟਦਾ। ਬੈਂਕ ਅਸੀਂ ਚਲਾਣੇ, ਇਨਕਮ ਟੈਕਸ ਅਸੀਂ ਚਲਾਣੇ, ਗੌਰਮੈਂਟਾਂ ਅਸੀਂ ਚਲਾਣੀਆਂ, ਸਾਰਾ ਕੁਝ ਚਲਾਉਣ ਦੇ ਬਾਵਜੂਦ ਸਾਨੂੰ ਕਾਹਦਾ ਡਰ ਹੈ ਯਾਰ? ਅਸੀਂ ਡਰਾਂਗੇ ਨਹੀਂ ਹੁਣ, ਅਸੀਂ ਵਿਰੋਧ ਕਰਾਂਗੇ, ਵਿਰੋਧ ਕਰਕੇ ਦਿਖਾਵਾਂਗੇ ਵੀ ਇਹ ਵਪਾਰੀ ਹੁੰਦਾ ਕੀ ਹੈ।
ਇੱਥੇ ਵੀਰ ਜੀ ਖੂਨ ਖਰਾਬਾ ਹੋਵੇਗਾ, ਖੂਨ ਖਰਾਬਾ ਹੋਵੇਗਾ।
ਹਾਂ,
ਇਹ ਦੁਕਾਨਾਂ ਤੇ ਬੁਲਡੋਜ਼ਰ ਜੇ ਫਿਰੇਗਾ ਨਾ, ਪਹਿਲਾਂ ਇੱਥੇ ਲਾਸ਼ਾਂ ਦੇ ਢੇਰ ਲੱਗਣਗੇ। ਇਹ ਬੁਲਡੋਜ਼ਰ ਪਹਿਲਾਂ ਦੁਕਾਨਦਾਰਾਂ ਦੇ ਉੱਤੇ ਚੱਲੇਗਾ, ਫਿਰ ਦੁਕਾਨਾਂ ਤੇ ਚੱਲੇਗਾ। ਜੇ ਸਰਕਾਰ ਸਾਨੂੰ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਬੁਲਡੋਜ਼ਰ ਚਲਾ ਕੇ ਦੁਕਾਨਾਂ ਢਾਉਣੀਆਂ ਚਾਹੁੰਦੀ ਤੇ ਬੇਸ਼ੱਕ ਢਾਹ ਦੇਵੇ। ਵੇਖਦੇ ਆ ਕਿਹੜਾ ਆ ਕੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਬੁਲਡੋਜ਼ਰ ਚਲਾਉਂਦਾ ਤੇ ਪਤਾ ਲੱਗ ਜਾਏਗਾ, ਕੋਈ ਗੱਲ ਨਹੀਂ। ਅਸੀਂ ਤਾਂ ਤਿਆਰ ਬੈਠੇ ਹਾਂ, ਅਸੀਂ ਤਾਂ ਮਰੇ ਪਏ ਹਾਂ।
ਜਿਵੇਂ ਕਿ
ਸਰਕਾਰ ਸਾਨੂੰ ਭੁੱਖਾ ਮਾਰਨਾ ਚਾਹੁੰਦੀ ਹੈ, ਵੀ ਭੁੱਖਾ ਮਰਨ ਨੂੰ ਤਾਂ ਵੈਸੇ ਮਰ ਜਾਂਗੇ ਅਸੀਂ। ਸਰਕਾਰ ਸਾਨੂੰ ਭੁੱਖਾ ਮਾਰਨਾ ਚਾਹੁੰਦੀ ਹੈ, ਸਾਨੂੰ ਬੇਰੁਜ਼ਗਾਰ ਕਰਕੇ, ਤੇ ਭੁੱਖੇ ਨਾਲ ਤਾਂ ਫਿਰ ਅਸੀਂ ਬੁਲਡੋਜ਼ਰ ਅੱਗੇ ਪਹਿਲਾਂ ਅਸੀਂ ਲੇਟਾਂਗੇ ਆ ਕੇ। ਆਹ ਮਰਚੀਵ ਵਾਲੇ ਤਿਆਰ ਆ ਸਾਰੇ, ਇਹ ਸੱਠ ਬੰਦੇ ਅੱਗੇ ਪੈਣ ਨੂੰ ਤਿਆਰ ਆ, ਚਲਾਓ ਬੁਲਡੋਜ਼ਰ ਆ ਕੇ ਤੇ ਮਾਰੋ ਪਹਿਲਾਂ ਸਾਨੂੰ ਤੇ ਮੁੜ ਕੇ ਬੁਲਡੋਜ਼ਰ ਚਲਾ ਦਿਓ, ਕੋਈ ਗੱਲ ਨਹੀਂ।
ਜਿਵੇਂ ਕਿ ਇਹ ਨੋਟਿਸ ਕੱਢਿਆ ਗਿਆ, ਇਸ ਨੋਟਿਸ ਦੇ ਵਿੱਚ ਕੋਈ ਅੱਗੇ ਦਾ ਰੁਜ਼ਗਾਰ ਤੁਹਾਨੂੰ ਦਿੱਤਾ ਗਿਆ ਕਿ ਇਹ ਦੁਕਾਨਾਂ ਖਾਲੀ ਕਰ ਦਿਓ, ਅੱਗੇ ਅਸੀਂ ਤੁਹਾਨੂੰ ਰੁਜ਼ਗਾਰ ਦੇ ਦਿੰਦੇ ਹਾਂ?
ਕੁਛ ਵੀ ਨਹੀਂ। ਤੁਸੀਂ ਅੱਜ ਤੱਕ ਸੁਣਿਆ ਕਦੀ ਦੁਕਾਨਦਾਰਾਂ ਨੂੰ ਕੋਈ ਅੱਗੇ ਦਾ ਕੁਝ ਦਿੱਤਾ? ਦੁਕਾਨਦਾਰਾਂ ਨੂੰ ਲੋਲੀਪੋਪ ਦਿੱਤੇ ਜਾਂਦੇ, ਪਰ ਦੁਕਾਨਦਾਰ ਹੁਣ ਲੋਲੀਪੋਪ ਲੈਣ ਵਾਲਾ ਨਹੀਂ ਹੈ, ਜਵਾਬ ਦੇਣ ਵਾਲਾ। ਇਹ ਭੁੱਲ ਜਾਓ ਵੀ ਇਹ ਲੋਲੀਪੋਪ ਲੈ ਕੇ ਚੁੱਪ ਕਰ ਜਾਏਗਾ। ਇਹੋ ਜਿਹੇ ਹਾਲਾਤ ਪੈਦਾ ਹੋਣਗੇ, ਦੇਖਣਗੇ ਸਾਰੇ ਰੋਡ ਬੰਦ ਹੋਣਗੇ। ਆਉਣ ਵਾਲਾ ਟਾਈਮ ਦੇਖਿਆ ਕੀ ਹੁੰਦਾ। ਪਰ ਅਸੀਂ ਇਸ ਦੁਕਾਨ ਦੇ ਉੱਪਰ, ਇਸ ਦੁਕਾਨਾਂ ਉੱਪਰ ਬੁਲਡੋਜ਼ਰ ਨਹੀਂ ਚੱਲਣ ਦੇਵਾਂਗੇ। ਮੇਰੀ ਦੁਕਾਨ ਇੱਥੇ ਨਹੀਂ ਹੈ, ਪਰ ਮੈਂ ਹਰ ਦੁਕਾਨਦਾਰ ਦੇ ਨਾਲ ਖੜਾ, ਚੌਵੀ ਘੰਟੇ ਖੜਾ, ਜੀਰੇ ਲਈ ਨਹੀਂ ਪੂਰੇ ਪੰਜਾਬ ਲਈ ਖੜਾ, ਜਿੱਥੇ ਲੋੜ ਆ ਤੇ ਮੈਂ ਖੜਾ।
ਫਿਰ ਅੱਗੇ ਦਾ ਰੁਜ਼ਗਾਰ ਕਿਵੇਂ ਚੱਲੇਗਾ ਜੇ ਦੁਕਾਨਾਂ ਢਹਿੰਦੀਆਂ ਨੇ ਤਾਂ?
ਪਹਿਲੀ ਗੱਲ ਤਾਂ ਮੈਂ ਨਹੀਂ ਸੋਚਦਾ ਵੀ ਢਹਿ ਜਾਣਗੀਆਂ, ਨਹੀਂ ਮੈਂ ਸੋਚਦਾ, ਇਹ ਤਾਂ ਸਗੋਂ ਮੂਰਖਤਾ ਹੈ। ਬਾਕੀ ਲੀਡਰ ਖੈਰ ਬਹੁਤ ਸਿਆਣ, ਅਸੀਂ ਤਾਂ ਲੀਡਰ ਨਹੀਂ, ਨਾ ਕੋਈ ਪੋਲੀਟੀਕਲ ਬੰਦੇ ਹਾਂ, ਅਸੀਂ ਤਾਂ ਸਮਾਜ ਸੇਵੀ ਤੇ ਧਾਰਮਿਕ ਬੰਦੇ ਹਾਂ। ਅੱਜ ਤੱਕ ਸਮਾਜ ਸੇਵਾ ਦੇ ਵਿੱਚ ਤੇ ਧਾਰਮਿਕ ਦੇ ਕੰਮਾਂ 'ਚ ਰਹੇ ਹਾਂ। ਪਰ ਮੈਂ ਨਹੀਂ ਸੋਚਦਾ, ਪਤਾ ਨਹੀਂ ਕੀ ਸੋਚ ਲੈ ਕੇ ਸਰਕਾਰ ਨੇ ਇਹ ਕਦਮ ਉਠਾਇਆ ਹੈ, ਕਿਉਂਕਿ ਡੇਢ ਸਾਲ ਰਹਿ ਗਿਆ ਸਾਰਾ ਇਲੈਕਸ਼ਨ ਵਿੱਚ, ਸਾਲ ਡੇਢ ਸਾਲ ਰਹਿ ਗਿਆ, ਤੇ ਇਹ ਤਾਂ ਵੋਟਾਂ ਖਰਾਬ ਕਰਨ ਵਾਲੀ ਗੱਲ ਹੈ, ਕੋਈ ਵੋਟਾਂ ਬਣਾਉਣ ਵਾਲੀ ਗੱਲ ਨਹੀਂ। ਸਾਰੇ ਸ਼ਹਿਰ ਨੇ ਬੜਾ ਹੁੰਗਾਰਾ ਤੇ ਬੜਾ ਹੌਸਲੇ ਦੇ ਨਾਲ ਤੇ ਬੜਾ, ਮੈਂ ਕਿਹਾ ਸਾਰੇ ਸ਼ਹਿਰ ਨੇ ਮਿਲ ਕੇ ਅਸੀਂ ਵੋਟਾਂ ਪਾਈਆਂ, ਸਭ ਕੁਝ ਕੀਤਾ, ਸਰਕਾਰਾਂ ਚੁਣੀਆਂ। ਇਹ ਸੋਚਿਆ ਵੀ ਸ਼ਾਇਦ ਬਦਲਾਅ ਆਵੇਗਾ, ਸਾਡੇ ਹੱਕ ਵਿੱਚ ਗੱਲਾਂ ਹੋਣਗੀਆਂ। ਤੇ ਮੈਂ ਸੋਚ ਤੋਂ ਪਰਾਂ ਹੈ ਵੀ ਇਹ ਕੀ ਪਾਲਿਸੀ ਖੇਡੀ ਜਾ ਰਹੀ ਜਾਂ ਕਿਉਂ ਹੋ ਰਿਹਾ। ਇਹ ਤਾਂ ਸਗੋਂ ਸਰਕਾਰ ਆਪਦਾ ਹੀ ਨੁਕਸਾਨ ਕਰ ਰਹੀ ਹੈ, ਆਪਦਾ ਹੀ ਨੁਕਸਾਨ। ਤੁਸੀਂ ਸੋਚੋ ਵੀ ਆ ਬੇਰੁਜ਼ਗਾਰ ਹੈ, ਜੁਰਮ ਹੋਵੇਗਾ, ਇਹ ਆਵਾਜ਼ ਤੇ ਸਾਰੇ ਪੰਜਾਬ 'ਚ ਉੱਠਣੀ ਹੈ ਵੀ ਇਹ ਜ਼ੁਲਮ ਹੋ ਰਹੇ ਨੇ। ਅੱਜ ਸਾਡੇ ਤੇ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਤੇ ਜ਼ੁਲਮ ਨੂੰ ਵੇਖ ਕੇ ਥੋੜਾ ਕੁ ਵੋਟਾਂ ਪੈਣੀਆਂ ਨੇ, ਤੁਸੀਂ ਦੱਸੋ ਤੁਸੀਂ ਮੈਨੂੰ। ਸਗੋਂ ਇਹ ਸਰਕਾਰ ਤਾਂ ਮੈਂ ਨਹੀਂ ਸਮਝਦਾ ਵੀ ਸਰਕਾਰ ਕੋਈ ਗਲਤ ਕੰਮ ਕਰ ਰਹੀ ਹੈ, ਲੀਡਰ ਕੋਈ ਚੰਗਾ ਕੰਮ ਕਰ ਰਿਹਾ, ਬਹੁਤ ਗਲਤ ਕੰਮ ਕਰ ਰਿਹਾ, ਚੰਗਾ ਕੰਮ ਨਹੀਂ ਹੋ ਰਿਹਾ ਇਹ, ਨਾ ਹੀ ਕੋਈ ਚੰਗੀ ਸੋਚ ਦੇ ਨਾਲ ਕੰਮ ਹੋ ਰਿਹਾ।
ਤੁਸੀਂ
ਤੁਸੀਂ ਕਦੀ ਦੇਖਿਆ ਕਿ ਹ- ਹਰ ਟਾਈਮ ਦੇਖਿਆ ਹੋਊਗਾ ਕਿ ਵਪਾਰ ਜੀਐਸ ਵਪਾਰੀ ਜਿਹੜਾ ਜੀਐਸਟੀ ਦਿੰਦਾ, ਟੈਕਸ ਦਿੰਦਾ, ਸਟਾਰਟਿੰਗ ਤੋਂ ਤੁਸੀਂ ਦੇਖਿਆ ਹੋਇਆ ਕਿੰਨਾ ਇਸ ਟੈਕਸ ਦੇ ਨਾਲ ਸਾਰੀ ਇਕਨੋਮੀ ਚੱਲਦੀ ਹੈ, ਠੀਕ ਹੈ ਜੀ। ਵਪਾਰੀ ਡੁੱਬਦਾ ਹੈ, ਦੇਖਿਆ ਕਦੀ ਵਪਾਰੀ ਨੂੰ ਕਦੀ ਕਿਸੇ ਸਰਕਾਰ ਨੇ ਕੋਈ ਸਪੋਰਟ ਕੀਤੀ ਹੈ? ਕਦੀ ਉਹਨੂੰ ਉਂਗਲ ਉਂਗਲ ਫੜੀ ਹੈ? ਦੱਸ ਦਿਓ ਅੱਜ ਤੱਕ ਕੋਈ ਵੀ। ਇੱਥੇ ਬੜੇ ਬੰਦੇ ਆ ਜਿਨ੍ਹਾਂ ਨੇ ਬਿਜ਼ਨਸ ਚਲਾਏ ਹੈ, ਕਰੋੜਾਂ ਦੇ ਕਰਜ਼ੇ ਹੋ ਗਏ। ਜਦੋਂ ਨੈਚੁਰਲੀ ਵਪਾਰੀ ਵਪਾਰੀ ਵਪਾਰ ਕਰਦਾ, ਉਹਨੂੰ ਬੜਾ ਕੁਝ ਕਰਨਾ ਪੈਂਦਾ, ਠੀਕ ਨਹੀਂ? ਕੋਈ ਨਾ ਕੋਈ ਲਾਸ ਹੋ ਜਾਂਦਾ। ਲਾਸ ਤੋਂ ਬਾਅਦ ਕਦੀ ਕਿਸੇ ਸਰਕਾਰ ਨੇ ਹੱਥ ਫੜਿਆ? ਇਹ ਕਦੀ ਨਹੀਂ ਹੋਇਆ ਵਪਾਰੀ ਦਾ ਹੱਥ ਕਿਸੇ ਨੇ ਫੜਿਆ। ਪਰ ਮੇਨ ਹੈ ਕਿ ਅੱਜ ਦੀ ਡੇਟ 'ਚ ਅਸੀਂ ਇਕੱਠੇ ਹਾਂ, ਅਸੀਂ ਬੜਾ ਕੁਝ ਬਦਲਾਵ ਅਸੀਂ ਲੈ ਕੇ ਆਵਾਂਗੇ, ਇਹਨਾਂ ਨੂੰ ਜਵਾਬ ਦੇਵਾਂਗੇ। ਇਹ ਕਹਿੰਦੇ ਨੇ ਬਦਲਾਵ, ਬਦਲਾਵ ਇਹਨਾਂ ਨੇ ਤਾਂ ਲਿਆਤਾ। ਜਦੋਂ ਸਾਡੇ ਤੇ ਬਲਡੋਜ਼ਰ ਚਲਾਉਣ ਲਈ ਤਿਆਰ ਹੈ ਤੇ ਬਦਲਾਵ ਇਹਨਾਂ ਨੇ ਕਾਹਦਾ ਲਿਆਤਾ? ਪਰ ਅਸੀਂ ਉਹਦਾ ਬਦਲਾਵ ਤਾਂ ਦੱਸਣਾ, ਬਦਲਾਵ ਹੁੰਦਾ ਕੀ ਹੈ। ਸਾਡਾ ਬਦਲਾਵ ਹੀ ਦੇਖਣਗੇ। ਇਹਨੇ ਵੋਟਰ ਦੇਖੇ ਹੈ, ਸਪੋਰਟਰ ਦੇਖੇ ਹੈ, ਵਿਦਰੋਹੀ ਨਹੀਂ ਉਹਨੇ ਦੇਖੇ। ਅਸੀਂ ਦਿਖਾਵਾਂਗੇ ਵਿਦਰੋਹ ਕਿ ਵਿਰੋਧ ਕਿਵੇਂ ਹੁੰਦਾ। ਹਾਂ,
ਤੇ ਬਦਲਾਅ ਪਬਲਿਕ ਨੇ ਲਿਆਂਦਾ। ਪਬਲਿਕ ਪਬਲਿਕ ਵੇਖੋ, ਪਬਲਿਕ ਬਹੁਤ ਵੱਡੀ ਹੈ, ਪਬਲਿਕ ਬਹੁਤ ਵੱਡੀ ਹੈ। ਇਸ ਦੀ ਉਦਾਹਰਨ ਆਪਾਂ ਹੁਣੇ ਨੇਪਾਲ ਵਿੱਚ ਵੇਖ ਲਈਏ, ਦੇਖ ਲਈ ਹੈ ਨਾ ਕਿ ਪਬਲਿਕ ਤੋਂ ਵੱਡਾ ਕੁਛ ਨਹੀਂ। ਬੰਗਲਾਦੇਸ਼ 'ਚ ਵੇਖ ਲਿਆ, ਨੇਪਾਲ 'ਚ ਦੇਖ ਲਿਆ, ਕੀ ਕੁਝ ਵੇਖਣ ਨੇ, ਹੋਰ ਦੇਸ਼ਾਂ ਵਿੱਚ ਵੇਖ ਰਹੇ ਵੀ ਪਬਲਿਕ ਤੋਂ ਵੱਡਾ ਤਾਂ ਕੋਈ ਨਹੀਂ। ਪਤਾ ਨਹੀਂ ਕਿਉਂ ਪਬਲਿਕ ਦੇ ਨਾਲ ਪਹਿਲਾਂ ਹੁੰਦੇ ਨੇ ਸਾਰੇ, ਪਰ ਬਾਅਦ ਵਿੱਚ ਪਤਾ ਨਹੀਂ ਹੰਕਾਰ ਆ ਜਾਂਦਾ ਹੈ ਲੀਡਰਾਂ ਨੂੰ ਸਰਕਾਰਾਂ ਬਣਨ ਤੇ ਜਾਂ ਕੀ ਹੋ ਜਾਂਦਾ ਹੈ, ਕਿਉਂ ਭੁੱਲ ਜਾਂਦੇ ਨੇ ਪਬਲਿਕ ਨੂੰ ਜਾਂ ਜ਼ੁਲਮ ਕਿਉਂ ਕਰਦੇ ਨੇ। ਇਹ ਸੋਚ ਤੋਂ ਤੇ ਸਮਝ ਤੋਂ ਬਾਹਰ ਹੈ, ਪਰ ਹੈ ਸਾਰਾ ਇਹਨਾਂ ਨੂੰ ਪਤਾ ਵੀ ਹੈ, ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ ਵੀ ਪਬਲਿਕ ਬਹੁਤ ਵੱਡੀ, ਪਬਲਿਕ ਤੋਂ ਉੱਤੇ ਕੋਈ ਨਹੀਂ, ਪਬਲਿਕ ਤੋਂ ਅੱਗੇ ਕੋਈ ਚੀਜ਼ ਨਹੀਂ, ਪਬਲਿਕ ਤੋਂ ਉੱਤੇ ਕੋਈ ਨਹੀਂ। ਪਬਲਿਕ ਚਾਹੇ ਜੋ ਮਰਜ਼ੀ ਕਰ ਸਕਦੀ ਹੈ। ਇਹ ਸਾਰਾ ਜੀਰਾ ਸਾਡਾ ਸ਼ਹਿਰ ਦੇ ਵਿੱਚ ਇੱਕ ਸਿਫਤ ਹੈ, ਸਾਡੇ ਇਲਾਕੇ ਵਿੱਚ ਸਿਫਤ ਹੈ। ਇਕੱਲੀ ਜੀਰੇ ਦੀ ਮੈਂ ਗੱਲ ਨਹੀਂ ਕਰਦਾ, ਸਾਡੇ ਇਲਾਕੇ ਦੀ ਇੰਨੀ ਤਾਰੀਫ ਹੈ। ਅਸੀਂ ਵੇਖੋ ਜੇ ਕਿਸਾਨ ਮੋਰਚਾ ਦਿੱਲੀ ਵਿੱਚ ਚੱਲਿਆ ਤੇ ਸਾਡਾ ਜੀਰੇ ਸ਼ਹਿਰ ਦੇ ਤੁਸੀਂ ਕਿਸੇ ਬੰਗੇ ਨੂੰ ਉਂਗਲ ਲਾ ਲਓ, ਮੈਂ ਸੋਚਦਾ ਅੱਸੀ ਪਰਸੈਂਟ ਲੋਕ ਸ਼ਹਿਰ ਦੇ ਜਿਹੜੇ ਦਿੱਲੀ ਜਾ ਕੇ ਆਏ ਨੇ। ਜੇ ਕੋਈ ਨਹੀਂ ਜਾ ਸਕਿਆ, ਉਹਨੇ ਕਿਸੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਉਹਦੇ ਮਦਦ ਭੇਜੀ ਹੈ। ਉਸ ਤੋਂ ਬਾਅਦ ਇਲਾਕੇ ਵਿੱਚ ਜੇ ਉਹ ਮਿੱਲ ਸੀ, ਮਿੱਲ ਦਾ ਮਸਲਾ ਸੀਗਾ, ਕਿੱਡਾ ਵੱਡਾ ਮਸਲਾ ਸੀ ਤੇ ਸਾਰੇ ਝੁਕ ਗਏ ਨਾ। ਸੁਪਰੀਮ ਕੋਰਟ ਤਿੱਕਰ ਜਾਂ ਕੋਰਟਾਂ ਤਿੱਕਰ ਨੂੰ ਵੀ ਦਬਾਅ 'ਚ ਆ ਕੇ ਫੈਸਲੇ ਬਦਲਣੇ ਪਏ। ਪਬਲਿਕ ਦੇ ਦਬਾਅ ਅੱਗੇ ਤੇ ਕੋਰਟਾਂ ਬਦਲ ਜਾਂਦੀਆਂ ਨੇ, ਸੁਪਰੀਮ ਕੋਰਟਾਂ ਬਦਲ ਜਾਂਦੀ। ਪਬਲਿਕ ਦਾ ਦਬਾਅ ਪਹਿਲਾਂ ਸੁਪਰੀਮ ਕੋਰਟ ਕੋਈ ਫੈਸਲਾ ਲੈਣ ਲੱਗਦੀ, ਕੋਈ ਹਾਈ ਕੋਰਟ ਫੈਸਲਾ ਲੱਗਦੀ ਲੈਣ ਲੱਗਦੀ ਹੈ, ਉਹ ਵੀ ਪਹਿਲਾਂ ਪਬਲਿਕ ਦਾ ਦਬਾਅ ਦੇਖਦੀ ਹੈ ਵੀ ਪਬਲਿਕ ਦਾ ਦਬਾਅ ਕੀ। ਪਬਲਿਕ ਦੇ ਦਬਾਅ ਅੱਗੇ ਤਾਂ ਕੋਰਟਾਂ ਝੁਕ ਜਾਂਦੀਆਂ ਨੇ ਤੇ ਸਰਕਾਰਾਂ ਤੇ ਲੀਡਰ ਕੀ ਚੀਜ਼ ਹੈ? ਸੋ ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਜੋ ਲੀਡਰ ਅਸੀਂ ਚੁਣਦੇ ਹਾਂ, ਜੋ ਸਰਕਾਰਾਂ ਚੁਣਦੇ ਹਾਂ, ਇਹ ਪਬਲਿਕ ਦੇ ਭਲੇ ਵਾਸਤੇ ਚੁਣਦੇ ਹਾਂ। ਸਾਡਾ ਭਲਾ ਕਰੋ ਕੋਈ, ਉਹ ਬਣਾ ਕੇ ਦੇਣੀਆਂ ਸਾਨੂੰ ਬਣਾ ਕੇ ਦਿਓ ਵਧੀਆ। ਅਸੀਂ ਪੰਜਾਹ ਪੰਜਾਹ ਸਾਲ ਦੇ ਇੱਥੇ ਬੈਠੇ ਹਾਂ, ਅਸੀਂ ਪੈਸੇ ਭਰਨ ਨੂੰ ਤਿਆਰ ਹਾਂ, ਅਸੀਂ ਕਿਰਾਇਆ ਭਰਨ ਨੂੰ ਤਿਆਰ, ਸਭ ਕੁਝ ਭਰਨ ਨੂੰ ਤਿਆਰ ਹਾਂ। ਉਹ ਸਾਨੂੰ ਕਿਉਂ ਉਜਾੜਦੇ ਤੁਸੀਂ? ਸਾਨੂੰ ਉਜਾੜ ਕੇ ਤੁਸੀਂ ਜਾਂ ਤਾਂ ਆਪਦੇ ਚਹੇਤੇ ਬੰਦਿਆਂ ਨੂੰ ਦੇਣਾ ਚਾਹੁੰਦੇ ਹੋ ਜਾਂ ਪਤਾ ਨਹੀਂ ਕੀ ਪਾਲਿਸੀ ਜਾਂ ਕੀ ਨਹੀਂ ਹੈਗੀ, ਇਹ ਸਮਝ ਤੋਂ ਬਾਹਰ ਹੈ। ਜਦੋਂ ਅਸੀਂ ਮਾਲਕ ਬਣਨ ਨੂੰ ਤਿਆਰ ਹਾਂ, ਸਾਨੂੰ ਮਾਲਕ ਬਣਾਓ ਤੁਸੀਂ।
ਜਾਂ ਤਾਂ ਅਸੀਂ ਭੱਜਦੇ ਹਾਂ, ਅਸੀਂ ਸਾਰੇ ਮਾਲਕ ਬਣਨ ਨੂੰ ਤਿਆਰ ਹਾਂ, ਲਵੋ ਪੈਸੇ, ਜਿਹੜਾ ਮਾਰਕੀਟ ਦਾ ਰੇਟ ਪਾਓ ਸਾਡੇ ਤੋਂ ਲੈ ਲਓ ਪੈਸੇ, ਤੁਸੀਂ ਸਾਨੂੰ ਦਿਓ ਕਬਜ਼ੇ, ਸਾਨੂੰ ਪਹਿਲ ਦਿਓ ਪਹਿਲਾਂ, ਸਾਨੂੰ ਪਹਿਲ ਹੱਕ ਬਣਦਾ ਕਿ ਨਹੀਂ ਸਾਡਾ ਹੱਕ ਬਣਦਾ? ਜੇ ਅਸੀਂ ਪੰਜਾਹ ਸਾਲ ਦੇ ਬੈਠੇ ਹਾਂ, ਜੇ ਤੁਸੀਂ ਇਹ ਪ੍ਰਾਪਰਟੀ ਵੇਚਣੀ ਚਾਹੁੰਦੇ ਜਾਂ ਦੇਣੀ ਚਾਹੁੰਦੇ ਆ ਕਿਸੇ ਨੂੰ, ਪਹਿਲ ਸਾਨੂੰ ਦਿਓ। ਸਾਨੂੰ ਪਹਿਲਾਂ ਪੁੱਛੋ, ਭਾਈ ਅਸੀਂ ਪ੍ਰਾਪਰਟੀ ਵੇਚਣੀ ਹੈ, ਸਰਕਾਰੀ ਪ੍ਰਾਪਰਟੀ ਵੇਚ ਦਿਓ। ਸਾਨੂੰ ਪਹਿਲਾਂ ਪੁੱਛੋ ਆ ਕੇ, ਭਾਈ ਅਸੀਂ ਪ੍ਰਾਪਰਟੀ ਵੇਚਣਾ ਚਾਹੁੰਦੇ ਹਾਂ, ਤੁਸੀਂ ਪੰਜਾਹ ਸਾਲ ਦੇ ਇੱਥੇ ਬੈਠੇ ਹੋ, ਤੁਸੀਂ ਦੱਸੋ ਵੀ ਜੇ ਤੁਸੀਂ ਗਾਹਕ ਹੈਗੇ ਹੋ, ਲੈਣੀ ਚਾਹੁੰਦੇ ਹੋ ਠੀਕ ਹੈ, ਨਹੀਂ ਲੈਣੀ ਚਾਹੁੰਦੇ ਤਾਂ ਭਾਈ ਨਾ ਅਸੀਂ ਖਾਲੀ ਕਰ। ਉਹ ਜਦੋਂ ਅਸੀਂ ਮਾਲਕ ਬਣਨ ਨੂੰ ਤਿਆਰ ਹਾਂ, ਸਾਨੂੰ ਮਾਲਕ ਬਣਾਓ। ਜੇ ਮਾਲਕ ਬਣਾਉਣਾ ਚਾਹੁੰਦੇ, ਸਰਕਾਰਾਂ ਨੇ ਵੇਖੋ ਮੁਜ਼ਾਰੇ ਖੇਤੀਆਂ ਦੇ ਜਿਹੜੇ ਕਈ ਕਈ ਸਾਲ ਤੋਂ ਕਾਸ਼ਤਾਂ ਕਰਦੇ ਬੰਜਰ ਜ਼ਮੀਨਾਂ ਨੂੰ, ਜਿਨ੍ਹਾਂ ਨੂੰ ਉਪਜਾਈ ਉਪਜਾਊ ਬਣਾਇਆ, ਸਰਕਾਰਾਂ ਨੇ ਮਾਲਕੀ ਦਿੱਤੀ ਇਹਨਾਂ ਨੂੰ, ਮਾਲਕੀ ਦਾ ਹੱਕ ਦੇ ਦਿੱਤੇ ਸਾਰਿਆਂ ਨੂੰ, ਫ੍ਰੀ ਦੇ ਦੇ ਨਾਲ ਫ੍ਰੀ। ਜਿਨ੍ਹਾਂ ਨੇ ਜਿਹੜੇ ਬੀਜਦੇ ਸੀ, ਕਾਸ਼ਤ ਕਰਦੇ ਸੀ, ਜਿਨ੍ਹਾਂ ਦੇ ਨਾਂ ਗਰਦੌਰੀਆਂ ਸੀ, ਜਿੰਨਾਂ ਜਿੰਨੀਆਂ ਜ਼ਮੀਨਾਂ ਸੀ, ਉਹ ਸਾਰੀਆਂ ਦੇ ਮਾਲਕ ਬਣਾ ਦਿੱਤਾ ਨਾ ਉਹਨਾਂ ਨੂੰ। ਕਿਉਂ ਮਾਲਕ ਬਣਾ ਦਿੱਤਾ? ਇਸ ਕਰਕੇ ਭਾਈ ਇਹਨਾਂ ਨੇ ਆਬਾਦ ਕੀਤੀਆਂ, ਇਹਨਾਂ ਨੇ ਵਾਹੀਆਂ, ਇਹਨਾਂ ਨੇ ਬਣਾਈਆਂ, ਇਹ ਕਬਜ਼ੇ ਇਹਨਾਂ ਕੋਲ ਨੇ, ਇਹ ਹੱਕਦਾਰ ਨੇ ਜ਼ਮੀਨਾਂ ਦੇ, ਤੇ ਸਰਕਾਰ ਨੇ ਮਾਲਕ ਬਣਾ ਤੇ। ਇਹ ਬੇਆਬਾਦ ਥਾਂ ਸੀ, ਅਸੀਂ ਇਹਨੂੰ ਆਬਾਦ ਕੀਤਾ, ਅਸੀਂ ਇਹਨੂੰ ਰੌਣਕਾਂ ਲਾਈਆਂ ਇੱਥੇ, ਅਸੀਂ ਮਾਰਕੀਟਾਂ ਚਲਾਈਆਂ। ਅੱਜ ਜੇ ਮਾਰਕੀਟ ਵਿੱਚ ਕਰੋੜਾਂ ਰੁਪਈਆ ਮੁੱਲ ਪੈ ਗਿਆ ਇਹਨਾਂ ਥਾਵਾਂ ਦਾ, ਤੇ ਅੱਜ ਹੁਣ ਸਾਨੂੰ ਕੱਢ ਕੇ ਬਾਹਰ ਮਾਰੋ ਤੁਸੀਂ। ਹੱਕ ਦਾ ਮੰਨਦਾ ਭਾਈ, ਤੁਸੀਂ ਇਹ ਇਹ ਜ਼ਮੀਨ ਨੂੰ ਜਿਹੜੀ ਰੁਪਈਏ ਦੀ ਚੀਜ਼ ਸੀ ਅੱਜ ਕਰੋੜਾਂ ਦੀ ਬਣਾ ਦਿੱਤੀ, ਤੁਸੀਂ ਮਿਹਨਤ ਕੀਤੀ ਪੰਜਾਹ ਸਾਲ, ਪਹਿਲਾਂ ਹੱਕ ਤੁਹਾਡਾ, ਤੁਸੀਂ ਦੱਸੋ ਪਹਿਲਾਂ ਸਾਡਾ ਹੱਕ ਮੰਨਦਾ ਕਿ ਨਹੀਂ ਮੰਨਦਾ? ਪਹਿਲਾਂ ਤਾਂ ਸਾਡਾ ਹੱਕ ਬਣਦਾ, ਦੁਕਾਨਦਾਰਾਂ ਦਾ ਹੱਕ ਬਣਦਾ, ਹੋਰ ਕਿਸੇ ਦਾ ਬਾਅਦ। ਇਹ ਤਾਂ ਸਾਡੀ ਸੋਚ ਹੈ, ਹੁਣ ਸਰਕਾਰ ਕੀ ਸੋਚਦੀ ਹੈ ਇਹਦੇ ਬਾਰੇ ਤਾਂ ਸਰਕਾਰ ਜਾਣਦੀ ਹੈ।